ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਪਿੰਡ ਛੀਨੀਵਾਲ ਕਲਾਂ ਤੋਂ ਜਰਸੀ ਵੈੜ ਦੀ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿੰਦੇ। ਬਾਈ ਸਤਿ ਸ੍ਰੀ ਅਕਾਲ, ਇੱਧਰ ਹੋ ਜਾਓ, ਸਾਹਮਣੇ ਆ ਜਾਓ ਜੀ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਕਨਫਰਮ ਕਰਵਾ ਦਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਬਾਈ। ਨਾਮ ਗੁਰਵਿੰਦਰ ਸਿੰਘ, ਪਿੰਡ ਛੀਨੀਵਾਲ ਕਲਾਂ।
ਨਾਮ ਗੁਰਵਿੰਦਰ ਸਿੰਘ, ਪਿੰਡ ਹੈਗਾ ਛੀਨੀਵਾਲ ਕਲਾਂ, ਤੇ ਮੋਬਾਈਲ ਨੰਬਰ ਕਿੰਨਾ ਜੀ?
ਹਾਂਜੀ, ਤਹਿਸੀਲ ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਚੁਰਾਨਵੇਂ ਛੇ ਅਠਵੰਜਾ ਉਨੱਤੀ ਦੋ ਸੌ ਉਨੱਤੀ।
ਚੁਰਾਨਵੇਂ ਛੇ ਸੌ ਅਠਵੰਜਾ ਉਨੱਤੀ ਦੋ ਸੌ ਉਨੱਤੀ।
ਦੋ ਸੌ ਉਨੱਤੀ। ਹਾਂਜੀ
ਤੇ ਜਿਹੜੀ ਆਪਾਂ ਸਕਰੀਨ ਤੇ ਜਰਸੀ ਵੈੜ ਦੇਖੀ ਜਾਂਦੇ ਆ ਜੀ, ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆ ਤੇ ਕੀ ਗੱਲਬਾਤ ਹੈ?
ਹਾਂਜੀ। ਪਹਿਲਾ ਸੂਆ ਗਾ, ਪੰਜਾਹ ਪੰਜਾਹ ਜ਼ੀਰੋ ਬਾਹਠ ਦੀ ਹੈਗੀ ਆ, ਢਾਈ ਕੁ ਮਹੀਨੇ ਲਗਭਗ ਸੂਈ ਨੂੰ ਹੋ ਗਏ, ਪੰਦਰਾਂ ਕਿਲੋ ਦੁੱਧ ਆ ਲਗਭਗ।
ਪੈ ਦੋਸਤੋ ਪਹਿਲਾ ਸੂਆ ਹੈਗਾ, ਪੰਦਰਾਂ ਕਿਲੋ ਵੀਰ ਕਹਿੰਦਾ ਦੁੱਧ ਆ, ਢਾਈ ਮਹੀਨੇ ਸੂਈ ਨੂੰ ਹੋ ਗਏ। ਮਾਂਗਰ ਦੋਸਤੋ ਸਾਹੀਵਾਲ ਅੰਗ ਚ ਹੈਗੀ ਆ ਬੱਸੀ। ਤੇ ਤਾਜੀ ਦਾ ਆਪਾਂ ਕਿੰਨਾ ਕੁ ਦੁੱਧ ਚੋਇਆਗਾ ਜੀ ਪੀਕ ਲੈਵਲ ਦੇ?
ਚਾਹੀਦਾ ਸੀ ਇਹਦਾ ਵੀਹ ਬਾਈ ਕਿਲੋ ਚੋਇਆ, ਗਰਮੀ ਕਰਕੇ ਅਸੀਂ ਖੁਰਾਕ ਥੋੜੀ ਘੱਟ ਰੱਖੀ। ਹਾਂ, ਨਾਰਮਲ ਆ।
ਨਾਰਮਲ ਸੇਵਾ ਤੇ ਹੁਣ ਪੰਦਰਾਂ ਦਿੰਦੀ ਆ ਮੰਨ ਲਓ।
ਹਾਂ ਹਾਂ, ਆਪਣੀ ਨਾਰਮਲ ਸੇਵਾ ਘਰ ਦਾ,
ਦੋਸਤੋ ਕੰਪੀਟੀਸ਼ਨ ਲੈਵਲ ਦੀ ਵਹਿੜ ਇਹਨੂੰ ਕਹਿ ਸਕਦੇ ਆ, ਕਿਉਂਕਿ ਸਵੇਰ ਦੀ ਚਵਾਈ ਪ੍ਰੋਪਰ ਟਾਈਮ ਸਿਰ ਛੇ ਕੁ ਵਜੇ ਦੇ ਲਗਭਗ ਹੋਈ ਹੋਈ ਹੈ। ਹਵਾਨਾ ਵਹਿੜ ਦੇ ਹੁਣ ਐਦਾਂ ਗਵਾਹੀ ਭਰਦਾ ਜਿਵੇਂ ਵਹਿੜ ਬਾਜ਼ਾਰ ਛੱਡੀ ਹੋਵੇ। ਪੰਦਰਾਂ ਕਿਲੋ ਦੁੱਧ ਵੀਰਾਂ ਦੇ ਘਰੋਂ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੀਲ ਸ਼ਾਂਤ ਠੰਡਾ ਸੁਭਾਅ ਆ ਵਹਿੜ ਦਾ ਦੋਸਤੋ, ਕੋਈ ਅੱਚ ਵੀ ਨਹੀਂ ਕਰਦੀ, ਬਿਨਾਂ ਨਿਆਣੇ ਤੋਂ ਮਿਲਦੀ ਹੈ।
ਬਿਨਾਂ ਨਿਆਣੇ ਤੋਂ।
ਤੇ ਇੱਕ ਵਾਰੀ ਖੋਲ ਕੇ ਗੇੜਾ ਦਵਾ ਦਿਓ ਜੀ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦੀ। ਦੋਸਤੋ ਫੁੱਲ ਸਾਈਜ਼ 'ਚ ਕੱਦ ਕਹਿ ਸਕਦੇ ਹਾਂ ਕਿ ਜਰਸੀ ਵਾਲੇ ਅੰਗਾਂ 'ਚ, ਤੇ ਬਾਕੀ ਥਣ ਹਵਾਨੇ ਦਾ ਹੈ ਨਹੀਂਗਾ ਕੋਈ ਲੇਖਾ, ਬਿਲਕੁਲ ਐਨ ਸਾਫ਼ ਥਣ ਨਿਖੜਵਾ ਦੋਸਤੋ, ਗੈਪ ਵਾਲਾ ਥਣ ਲੱਗਿਆ ਮੁੱਠੀ ਵਾਲਾ। ਤੇ ਚੋਣ ਚਵਾ ਦੀ ਵੀਰ ਕਹਿੰਦਾ ਹੈਗੀ ਐਨ ਇੱਕ ਨੰਬਰ। ਬਾਕੀ ਸੀਲ ਸੰਤ ਠੰਡਾ ਸੁਭਾਅ, ਤੋੜੇ ਤਾਰੇ ਦੀ ਹੈਗੀ ਆ ਬਹਿੜ ਬਿਲਕੁਲ ਸਾਫ਼। ਜੈਨੂਇਨ ਪ੍ਰਾਈਜ਼ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰਾਂ ਨਾਲ ਦੋਸਤੋ ਜਰੂਰ ਸੰਪਰਕ ਕਰ ਲਓ। ਐਦਾਂ ਦੀਆਂ ਜਰਸੀ ਅੰਗ 'ਚ ਵਹਿੜਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ ਦੋਸਤੋ। ਘਰੇਲੂ ਵਹਿੜ ਹੈ, ਕੋਈ ਵਪਾਰ ਦਾ ਕੰਮ ਨਹੀਂ, ਘਰੀ ਵੀਰਾਂ ਨੇ ਬੱਸੀ ਪਾਲੀ ਹੈ, ਪਹਿਲਾ ਸੂਆ ਸੂਈ ਹੋਈ ਹੈ ਤੇ ਮਾਂਗਰ ਦੋਸਤੋ ਸਾਹੀਵਾਲ ਅੰਗ 'ਚ ਬੱਸੀ ਹੈ। ਤੇ ਅੰਕਲ ਜੀ ਚੋਣ ਚਵਾ ਦੀ ਹੈਗੀ ਇੱਕ ਨੰਬਰ ਹੈ ਨਾ ਜੀ, ਤੇ ਪੰਦਰਾਂ ਕਿਲੋ ਦੁੱਧ ਹੈਗਾ।
ਹਾਂ, ਪੋਲੀ ਐਨ, ਧਾਰ ਬਹੁਤ ਵਧੀਆ ਸਾਫ ਆ। ਹਾਂਜੀ ਹਾਂਜੀ।
ਜੇ ਕਿਸੇ ਵੀਰ ਦਾ ਸੌਦਾ ਹੁੰਦਾ ਆਪਾਂ ਚਵਾ ਕੇ ਦੇਵਾਂਗੇ।
ਹਾਂ ਹਾਂ, ਚੋ ਸਕਦਾ ਦੋ ਡੰਗ, ਦੋ ਤੋਲੇ ਤਿੰਨ ਤੋਲੇ।
ਦੋਸਤੋ ਦੋਸਤੋ ਜੇ ਕਿਸੇ ਵੀਰ ਦਾ ਹੁੰਦਾਗਾ ਸੌਦਾ, ਵੀਰ ਕਹਿੰਦਾ ਵੀ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚੰਗੀ ਤਰ੍ਹਾਂ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਦੁੱਧ ਪੰਦਰਾਂ ਕਿਲੋ ਦੀ ਗਾਰੰਟੀ ਹੋਊ, ਲੱਤ ਛੱਡਦੀ ਵੀਰ ਕਹਿੰਦਾ ਆਪਣੀ ਗਾਰੰਟੀ ਹੋਊਗੀ। ਬਾਕੀ ਦੋਸਤੋ ਇਸ ਤਰ੍ਹਾਂ ਦੀਆਂ ਵਹਿੜਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਰੂਟੀਨ 'ਚ ਮੰਨ ਲਓ ਵੀ ਵਿਕਰੀ ਲਈ ਵਹਿੜ ਵਹਿੜਾਂ ਦੀ ਵੀਡੀਓ ਅਪਲੋਡ ਹੁੰਦੀਆਂ ਰਹਿੰਦੀਆਂ ਨੇ। ਬਹੁਤ ਸੁੰਦਰ ਜਰਸੀ ਹੈ ਦੋਸਤੋ। ਬਾਕੀ ਹਵਾਨੇ ਤੇ ਵੇਂਜ ਬੂੰਜ ਦੇਖ ਲਓ, ਕਾਫੀ ਚੰਗੀ ਹੈ, ਲੋ ਪਿਆਰਾ ਫੇਸ ਹੈ ਦੋਸਤੋ।
ਨਾੜਾ ਨੂੜਾ।
ਮਾਂਗਰ ਦੋਸਤੋ ਸਾਹੀਵਾਲ ਅੰਗ ਚ ਬੱਸੀ ਹੈਗੀ। ਤੁਹਾਨੂੰ ਆਪ ਨੂੰ ਹੀ ਪਤਾ ਵੀ ਜੇ ਮਾਂ ਚੰਗੀ ਹੈ ਤਾਂ ਧੀ ਚੰਗੀ ਹੋਊਗੀ। ਹਵਾਨਾ ਬੱਸੀ ਦੇ ਵੀ ਦੇਖ ਲਓ ਦੋਸਤੋ, ਢਾਈ ਕੁ ਮਹੀਨੇ ਮੰਨ ਲਓ ਵੀ ਬੱਸੀ ਦੀ ਉਮਰ ਹੈਗੀ।
ਸੀਲ ਠੰਡੀ ਮਿਲਦੀ ਹੈਗੀ। ਰੇਟ ਕੀ ਹੋਊਗਾ ਜੀ ਇਹਦਾ ਵਾਜਬ ਜੈਨੂਇਨ ਪ੍ਰਾਈਜ਼?
ਰੇਟ ਇਹਦਾ ਦੇਣ ਲੈਣ ਪੈਂਹਠ ਹਜ਼ਾਰ ਹੀ ਹੋਊਗਾ ਜੀ।
ਪੈਂਹਠ ਹਜ਼ਾਰ ਚੋਂ ਮਾਣ ਤਾਨ ਹੋ ਜੂ ਜੀ?
ਹਾਂ, ਮਾੜਾ ਮੋਟਾ ਹੋ ਜੂ।
ਦੋਸਤੋ, ਪੈਂਹਠ ਹਜ਼ਾਰ ਚੋਂ ਮਾਣ ਤਾਨ ਹੋ ਜੂਗਾ। ਜੇ ਕਿਸੇ ਮੇਰੇ ਵੀਰ ਨੂੰ ਜਰਸੀ ਨਸਲ ਨਾਲ ਪਿਆਰ ਹੈ, ਬਰੀਡ ਤੇ ਕੰਮ ਕਰਨਾ ਦੋਸਤੋ, ਬੱਚੇ ਵੀ ਅੱਗੇ ਚੰਗੇ ਦੇਊਗੀ।
ਹਾਂਜੀ, ਬਰੀਡ ਤੇ ਕੰਮ ਕਰਨਾ,
ਬਾਕੀ ਅਗਲੇ ਸੂਏ ਚੰਗੀ ਵਹਿੜ ਬਣਨਾਗਾ। ਚੌਵੀ ਪੱਚੀ ਕਿਲੋ ਵਾਲੀ ਜਰਸੀ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਕਹਿਣ ਨੂੰ ਵੀਰ ਕਹਿੰਦਾ ਵੀ ਆਪਾਂ ਬਾਈ ਤੇਈ ਕਹਿ ਦਈਏ, ਦੇਖੋ ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਘਰੇਲੂ ਵਹਿੜ ਹੈਗੀ। ਜੈਨੂਅਨ ਵੀਰ ਕਹਿੰਦਾ ਵੀ ਆਪਾਂ ਦੁੱਧ ਸਤਾਰਾਂ ਵੀ ਚੋਇਆ, ਅਠਾਰਾਂ ਵੀ ਚੋਇਆ, ਵੀਹ ਦੇ ਲਗਭਗ ਦੁੱਧ ਚੋਇਆ। ਹੁਣ ਗਰਮੀ ਕਾਰਨ ਵੀਰ ਕਹਿੰਦਾ ਵੀ ਆਪਾਂ ਦੁੱਧ ਮਤਲਬ ਵੀ ਨੋਰਮਲ ਫੀਡ ਤੇ ਚੋ ਰਹੇ ਹਾਂਗੇ। ਪੰਦਰਾਂ ਕਿਲੋ ਹੁਣ ਐਨ ਕੰਡੇ ਵਾਲਾ ਦੁੱਧ ਹਾਜ਼ਰ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਮੋਬਾਈਲ ਨੰਬਰ ਫੇਰ ਬੋਲ ਦਿਓ ਇਧਰ ਸਾਹਮਣੇ ਆ ਕੇ।
ਮੋਬਾਈਲ ਨੰਬਰ ਚੁਰਾਨਵੇਂ ਛੇ ਅਠਵੰਜਾ ਉਨੱਤੀ ਦੋ ਸੌ ਉਨੱਤੀ,
ਚੁਰਾਨਵੇਂ ਛੇ ਸੌ ਅਠਵੰਜਾ ਉਨੱਤੀ ਦੋ ਸੌ ਉਨੱਤੀ, ਪਿੰਡ ਛੀਨੀਵਾਲ ਕਲਾਂ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਉਨੱਤੀ, ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ।
ਦੋਸਤੋ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।